ਇੱਕ ਦੂਸਰੇ ਪਾਸੇ ਕਾਂਗਰਸ ਪਾਰਟੀ ਜਿਹੜੀ ਹੈ ਆਮ ਆਦਮੀ ਪਾਰਟੀ ਨਾਲ ਮਿਲ ਕੇ ਚੋਣਾਂ ਲੜਨ ਦੀ ਤਿਆਰੀ ਕਰ ਰਹੀ ਹੈ ਪੂਰੀ, ਤੁਹਾਡਾ ਤੇ ਕੀ ਸਟੈਂਡ ਹੈ?
ਦੇਖੋ, ਉਹ ਇੱਕ ਅਲੱਗਾ ਸਬਜੈਕਟ ਆ, ਅੱਜ ਮੈਂ ਵੈਸੇ ਉਹਦੇ ਗੱਲ ਨਹੀਂ ਕਰ ਰਿਹਾ, ਪਰ ਕਿਉਂਕਿ ਤੁਸੀਂ ਗੱਲ ਪੁੱਛ ਲਈ ਆ, ਦੇਖੋ ਇਹ ਇਸ ਤਰ੍ਹਾਂ ਨਾਲ ਆ ਕਿ ਐਟ ਇੰਡੀਆ ਪੱਧਰ ਦੇ ਉੱਤੇ, ਨੈਸ਼ਨਲ ਲੈਵਲ ਤੇ ਇੱਕ ਗੱਲ ਆਪਾਂ ਨੂੰ ਮੰਨਣੀ ਪਊਗੀ ਕਿ ਜਿਹੜੀ ਇਸ ਵਕਤ ਰੂਲਿੰਗ ਪਾਰਟੀ ਆ ਬੀਜੇਪੀ, ਉਹ ਸਾਰੇ ਦੇਸ਼ ਵਿੱਚ ਸਾਰੀ ਪੋਲੀਟੀਕਲ ਆਪੋਜੀਸ਼ਨ ਪਾਰਟੀਆਂ ਦੇ ਲੀਡਰਸ ਨੂੰ ਟਾਰਗੇਟ ਕੀਤਾ ਜਾ ਰਿਹਾ। ਜੰਮੂ ਕਸ਼ਮੀਰ ਤੋਂ ਲੈ ਕੇ ਤਾਮਿਲਨਾਡੂ ਤੋਂ ਕੋਈ ਪੋਲੀਟੀਕਲ ਆਪੋਜੀਸ਼ਨ ਪਾਰਟੀ ਦਾ ਲੀਡਰ ਨਹੀਂ ਸਪੇਅਰ ਕੀਤਾ ਗਿਆ। ਫਾਰੂਕ ਅਬਦੁੱਲਾ ਔਰ ਜਿਹੜੀ ਮਹਿਬੂਬਾ ਸਮੇਤ ਨੀਚੇ ਸਟਾਲਿਨ ਤੱਕ, ਰਾਹ ਦੇ ਵਿੱਚ ਜਿੰਨੇ ਵੀ ਤੁਸੀਂ ਪ੍ਰਦੇਸ਼ ਦੇਖ ਸਕਦੇ ਹੋ, ਸਾਰਿਆਂ ਦੇ ਉੱਤੇ ਈਡੀ ਔਰ ਸੀਬੀਆਈ ਨੇ ਮੁਕੱਦਮੇ ਦਰਜ ਕੀਤੇ ਆ ਔਰ ਕਾਂਗਰਸ ਦੇ ਲੀਡਰਸ ਨੂੰ ਪਿਕ ਐਂਡ ਚੂਜ਼ ਕਰਕੇ ਬਹੁਤ ਵੱਡੇ ਪੱਧਰ ਦੇ ਉੱਤੇ, ਇੱਥੋਂ ਤੱਕ ਕਿ ਪ੍ਰਿਯੰਕਾ ਗਾਂਧੀ ਔਰ ਰੋਬਰਟ ਵਡਰਾ ਦਾ ਨਾਮ ਵੀ ਜਿਹੜੀ ਚਾਰਜ ਸ਼ੀਟ ਫਾਈਲ ਕੀਤੀ ਰੀਸੈਂਟਲੀ, ਉਹਦੇ 'ਚ ਉਹਨਾਂ ਨੂੰ ਵੀ ਨਾ ਉਹਨਾਂ ਦਾ ਮਤਲਬ they have included the names. So therefore ਇਹ ਜਿਹੜਾ ਮਿਸਯੂਜ਼ ਆਫ ਏਜੰਸੀਜ਼ ਦੇ ਖਿਲਾਫ ਨੈਸ਼ਨਲ ਪੱਧਰ ਦੇ ਉੱਤੇ ਸਾਰੇ ਗੱਠਜੋੜ ਕੀਤਾ ਇੰਡੀਆ ਅਲਾਇੰਸ, ਮੈਂ ਉਸ ਅਲਾਇੰਸ, ਉਸ ਪਾਰਟੀ ਦਾ ਇੱਕ ਹਿੱਸਾ ਵਾਂ ਔਰ ਜਿਹੜੀ ਇਹਨਾਂ ਨੇ ਮੇਰੇ ਨਾਲ ਬਦਲਾਖੋਰੀ ਕੀਤੀ ਆ, ਚਾਹੇ ਉਹ ਕੇਜਰੀਵਾਲ ਕਹਿ ਲਓ ਜਾਂ ਭਗਵੰਤ ਆ, ਮੈਂ ਆਪਣਾ ਵੱਡਾ ਦਿਲ ਕਰਕੇ ਮੈਂ ਆਪਣੇ ਉਸ ਨੈਸ਼ਨਲ ਪੱਧਰ ਤੇ ਜਿਹੜਾ ਬਾਕੀਆਂ ਸਾਰਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਉਹਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਮੈਂ ਆਪਣੀ ਪਾਰਟੀ ਦੇ ਨਾਲ ਸਹਿਮਤ ਹੈਗਾ ਵਾਂ ਔਰ ਜਿੱਦਾਂ ਦਾ ਵੀ ਉਹ ਕਰਨਗੇ, ਕੀ ਕਰਦੇ ਨੇ, ਕਿੱਦਾਂ ਕਰਦੇ ਨੇ, ਵੈਸੇ ਮੇਰੇ ਹਿਸਾਬ ਦੇ ਨਾਲ ਇੱਥੇ ਪੰਜਾਬ ਦੇ ਵਿੱਚ alliance doesn't make any sense with Aam Aadmi Party, ਕਿਉਂਕਿ ਆਪਣਾ ਉਦੇਸ਼ ਕੀ ਹੈ? ਉਦੇਸ਼ ਇਹ ਹੈਗਾ ਕਿ ਨੈਸ਼ਨਲ ਲੈਵਲ ਤੇ 2024 ਵਿੱਚ ਬੀਜੇਪੀ ਨੂੰ ਰੋਕਿਆ ਜਾਵੇ ਤੇ ਪੰਜਾਬ ਦੇ ਵਿੱਚ ਉਹ ਪਹਿਲਾਂ ਰੁਕੀ ਹੋਈ ਹੈ। There is no point for number 1 party ਅੱਜ ਦੀ ਡੇਟ ਵਿੱਚ, ਮਤਲਬ according to the strength, number 1 party Aam Aadmi Party, number 2 Congress ਹੈ। ਇੱਕ ਨੰਬਰ ਤੇ 2 ਨੰਬਰ ਦੀ ਪਾਰਟੀ ਇਕੱਠੀ ਹੋ ਕੇ ਤੇ ਚੌਥੇ ਨੰਬਰ ਦੀ ਪਾਰਟੀ ਨੂੰ ਡਿਫੀਟ ਕਰਨ ਦਾ ਤਾਂ ਤੁਕ ਨਹੀਂ ਬਣਦੀ। ਹੁਣ ਦੇਖਦੇ ਹਾਂ ਕਿ ਅਗਰ ਹੁੰਦਾ ਜਾਂ ਨਹੀਂ ਹੁੰਦਾ, ਜਦੋਂ ਹੋਏਗਾ ਉਦੋਂ ਫਿਰ ਇੱਕ ਵਾਰੀ ਅੱਛੀ ਤਰ੍ਹਾਂ ਨਾਲ ਤੁਹਾਨੂੰ ਮੈਂ ਦੱਸ ਸਕੂੰਗਾ, ਲੇਕਿਨ ਮੇਰਾ ਇਹ ਮੰਨਣਾ ਵਾ ਕਿ ਇੱਥੇ ਪੰਜਾਬ ਦੇ ਵਿੱਚ ਗੱਠਜੋੜ ਤੋਂ ਬਗੈਰ ਹੀ ਬੀਜੇਪੀ ਸਟੈਂਡਸ ਡਿਫੀਟਡ।
ਤੇ ਸਰ, ਤੁਸੀਂ ਪਾਰਟ ਹੋਵੋਗੇ ਜੇਕਰ ਗੱਠਜੋੜ ਹੋ ਜਾਂਦਾ ਹੈ? ਪਰ ਕਿਉਂਕਿ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਭਗਵੰਤ ਮਾਨ ਦਾ ਬਾਰੇ ਗੱਲ ਕਰ ਰਹੇ ਹੋ, ਸਰਕਾਰ ਬਾਰੇ ਗੱਲ ਕਰ ਰਹੇ ਹੋ।
ਤੁਹਾਨੂੰ ਮੈਂ ਕਿਹਾ ਨਾ ਇਹ ਤਾਂ ਫਿਰ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਸੀ ਕਿ ਇੱਕ ਪਾਸੇ ਕੇਜਰੀਵਾਲ ਖੜਗੇ ਸਾਹਿਬ ਦੇ ਕੋਲ ਗੁਲਦਸਤਾ ਲੈ ਕੇ ਖੜਾ ਵਾ, ਫੋਟੋਆਂ ਖਿਚਾਉਣ ਜਾ ਰਹੇ ਨੇ, ਇੱਕ ਪਾਸੇ ਉਸ ਪਾਰਟੀ ਦੇ ਜਿਹੜੇ ਆਗੂ ਇੱਕ ਫਾਰਮਰ ਲੀਡਰ ਆਫ ਆਪੋਜੀਸ਼ਨ ਨੂੰ ਮਲਟੀਪਲ ਕੇਸਾਂ ਵਿੱਚ ਕੀਤਾ ਜਾ ਰਿਹਾ। ਇੱਥੋਂ ਤੱਕ ਕਿ ਤੁਸੀਂ ਦੇਖੋ ਕਿੰਨੀ ਕਾਹਲੀ 'ਚ ਭੱਜੇ ਗਏ ਸੁਪਰੀਮ ਕੋਰਟ ਮੇਰੀ ਜ਼ਮਾਨਤ ਕੈਂਸਲ ਕਰਾਉਣ ਲਈ, ਮੇਰੀ ਆਜ਼ਾਦੀ ਨੂੰ ਮਤਲਬ ਖੋਹਣ ਵਾਸਤੇ। ਤੇ ਉਹ ਤਾਂ ਅਲੱਗ ਗੱਲ ਹੈ ਕਿ ਸੁਪਰੀਮ ਕੋਰਟ ਨੇ ਇਹਨਾਂ ਨੂੰ ਐਂਟਰਟੇਨ ਨਹੀਂ ਕੀਤਾ, ਇਹਨਾਂ ਨੂੰ ਉੱਥੋਂ ਤੋਹੀਨ ਕਰਕੇ ਵਾਪਸ ਆਉਣਾ ਪਿਆ। ਪਰ ਮਤਲਬ ਮੈਨੂੰ ਸਮਝ ਨਹੀਂ ਆ ਰਹੀ ਕਿ ਤੁਸੀਂ ਇੰਨੀ ਨਫ਼ਰਤ ਦੀ ਭਾਵਨਾ ਨਾਲ ਕੰਮ ਕਰ, ਇੱਕ ਪਾਸੇ
But why Sukhpal Khaira?
ਮਤਲਬ ਕਾਂਗਰਸ ਦੇ ਲੀਡਰਾਂ ਨਾਲ ਜਾ ਕੇ ਗੁਲਦਸਤੇ ਲੈ ਕੇ ਫੋਟੋਆਂ ਖਿਚਾ ਰਹੇ ਹੋ, ਇੱਕ ਪਾਸੇ ਉਸੇ ਪਾਰਟੀ ਦੇ ਆਗੂਆਂ ਨੂੰ ਤੁਸੀਂ ਝੂਠੇ, ਜਾਂ ਤਾਂ ਹੋਵੇ ਨਾ ਕੋਈ ਮੇਰੇ 'ਚ ਕੋਈ ਕਾਰਨ ਹੁੰਦਾ, ਉਹ ਝੂਠ ਤਾਂ ਇਹਨਾਂ ਦਾ ਐਸਟੈਬਲਿਸ਼ ਹੁਣ ਇੱਥੋਂ ਤੱਕ ਆਨਰੇਬਲ ਸੁਪਰੀਮ ਕੋਰਟ ਨੇ ਵੀ ਕਹਿ ਤਾ that he could not have been Investigated under NDPS ਦੇ ਇਸ offences because Honourable Supreme Court ਨੇ ਮੇਰੇ ਸਮਨਸ ਕੁਐਸ਼ ਕੀਤੇ ਹੋਏ ਸੀਗੇ। ਸੋ ਇਸ ਕਰਕੇ ਹੁਣ ਤੁਸੀਂ ਪੁੱਛ ਰਹੇ ਖਹਿਰਾ ਕਿਉਂ, ਮੈਨੂੰ ਲੱਗਦਾ ਵਾ ਕਿ ਮੇਰੇ ਮੁੱਦਿਆਂ ਦਾ ਜਵਾਬ ਹੈ ਨਹੀਂ ਇਹਨਾਂ ਦੇ ਕੋਲ।
Subscribe to One India channel and never miss an update.